ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਪਿਪਲੀ ਪੁਰਾਣੀ। ਪੁਰਾਣੀ ਪਿਪਲੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਦੋਂ ਤੁਸੀਂ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਨੂੰ ਪਾਓਗੇ ਮਿੱਤਰੋ, ਤਾਂ ਜਿੱਥੋਂ ਪਿਪਲੀ ਨੂੰ ਰਸਤਾ ਮੁੜਦਾ ਵਾ, ਨਵੀਂ ਪਿਪਲੀ ਲੰਘਣ ਤੋਂ ਬਾਅਦ ਉੱਥੋਂ ਤੁਸੀਂ ਥੱਲੇ ਉਤਰੋਗੇ ਤਾਂ ਮਿੱਤਰੋ ਉਤਰਦਿਆਂ ਸਾਰ ਤੁਹਾਨੂੰ ਅੱਗੇ ਫਾਟਕ ਨਜ਼ਰ ਆਊਗਾ। ਫਾਟਕ ਲੰਘਣ ਤੋਂ ਬਾਅਦ ਬਸ ਕੋਠਾ ਬਣਿਆ ਹੋਇਆ, ਕੋਠੇ ਵਾਲੀ ਸਾਈਡ ਮੁੜ ਕੇ ਤੁਹਾਨੂੰ ਚਿੱਟੀ ਬਾਜ ਵਾਲੀ ਕੋਠੀ ਨਜ਼ਰ ਆ ਜਾਊਗੀ ਮਿੱਤਰੋ। ਤੇ ਮੈਂ ਉਸ ਕੋਠੀ ਦੇ ਵਿੱਚ ਮੌਜੂਦ ਆ ਬਾਈ। ਬਾਈ ਹੁਣਾਂ ਦੇ ਕੋਲੇ ਇੱਕ ਨੀਲੀ ਰਾਵੀ ਨਸਲ ਦੀ ਬਹੁਤ ਚੰਗੇ ਘਰਾਣੇ ਟਿਕਾਣੇ ਦੀ ਮੈਂਹ ਵਿਕਾਊ ਆ। ਕਿੰਨਵਾਂ ਸੂਆ, ਕਿੰਨੇ ਦੁੱਧ ਦੀ ਮਾਲਕਣ ਆ, ਕਿਹੜਾ ਸੀਮਨ ਲੱਗਿਆ, ਇਹਦੇ ਕੀ ਡਿਟੇਲ ਆ, ਗੱਲਬਾਤ ਕਰਦੇ ਆ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਲੈਂਦੇ ਆ। ਉਸ ਤੋਂ ਪਹਿਲਾਂ ਇਲਾਕੇ ਦੇ ਭਰਾਵਾਂ ਨੂੰ ਬੇਨਤੀ ਆ ਵੀ ਬਾਈ ਹੁਣਾਂ ਨੇ ਕਰਤਾਰ ਕੰਪਨੀ ਦੀਆਂ ਨਵੀਆਂ ਕੰਬਾਈਨਾਂ 4x4 ਲੈ ਕੇ ਆਂਦੀਆਂ ਮਿੱਤਰੋ। ਜਿਨ੍ਹਾਂ ਭਰਾਵਾਂ ਨੇ ਫਸਲ ਝੋਨਾ ਕਣਕ ਵਢਾਉਣੀ ਹੋਈ, ਕਈ ਵਾਰੀ ਆਪਾਂ ਨੂੰ ਸੀਜ਼ਨ ਦੇ ਵਿੱਚ ਨਹੀਂ ਮਿਲਦਾ ਹੁੰਦਾ, ਤੇ ਬਾਈ ਹੁਣਾਂ ਨੂੰ 1, 2, 4 ਦਿਨ ਪਹਿਲਾਂ ਰਾਬਤਾ ਕਾਇਮ ਕਰ ਲਿਆ ਜੇ। ਤੇ ਜੇ ਨਾ ਆਏ ਤਾਂ ਫਿਰ ਮੈਨੂੰ ਫੋਨ ਲਾ ਦਿਓ ਜੇ ਵੀ ਸਾਬੇ ਤੇਰੀ ਵੀਡੀਓ ਵੇਖ ਕੇ ਬਾਈ ਸੱਦੇ ਸੀ, ਤੇ ਆਪਾਂ ਇਹਨਾਂ ਦੀ ਫਿਰ ਕਵਾਂਗੇ ਬਾਈ ਤੁਸੀਂ ਕੰਮ ਕੀਤਾ ਖਰਾਬ ਮਿੱਤਰੋ, ਵੀ ਸਾਡੇ ਬੰਦਿਆਂ ਨੇ ਤੁਹਾਨੂੰ ਸੱਦਾ ਦਿੱਤਾ ਸੀ ਤੇ ਤੁਸੀਂ ਨਹੀਂ ਆਏ। ਨਹੀਂ, ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ ਤੇ ਨਾਲੇ ਦੇ ਦਿਆ ਜੇ ਇਹਨਾਂ ਨੂੰ ਵਧਾਈਆਂ। ਜੇ ਪਾਰਟੀ ਲੈਣੀ ਆ ਤਾਂ ਫਿਰ ਵੀ ਆ ਜਾ ਜੇ, ਕੋਈ ਗੱਲ ਨਹੀਂ, ਆਪਾਂ ਸਾਰੇ ਹੀ ਲੈ ਲਾਂਗੇ, ਪਾਰਟੀ ਵੀ ਲੈਣੀ ਬਣਦੀ ਹੈ ਨਾ ਬਾਈ।
ਹਾਂਜੀ।
ਪਾਰਟੀ ਪਹਿਲ ਦੇ ਆਧਾਰ ਤੇ ਆ, ਬਾਕੀ ਕੰਮ ਬਾਅਦ ਦੇ ਵਿੱਚ ਆ। ਸਾਰੀ ਜਾਣਕਾਰੀ ਹੁਣ ਆਪਾਂ ਮੱਝ ਦੀ ਲੈਣੇ, ਨਾਲੇ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ?
ਵਧੀਆ ਜੀ।
ਸਿਹਤਾਂ ਤੇ ਪਰਿਵਾਰ?
ਬਹੁਤ ਵਧੀਆ।
ਚਲੋ ਸ਼ੁਕਰ। ਆਪਾਂ ਖੜੇ ਆ ਪੁਰਾਣੀ ਪਿਪਲੀ ਦੇ ਵਿੱਚ, ਹਨਾ?
ਹਾਂਜੀ।
ਨਾਮ ਕੀ ਆ ਗਿਆ ਵੀਰੇ ਆਪਣਾ?
ਮੇਰਾ ਨਾਮ ਗੋਰਾ ਜੀ।
ਗੋਰਾ। ਗੋਰੇ ਵੀਰੇ, ਘਰ ਤਾਂ ਆਪਣਾ ਬਾਜ ਵਾਲੀ ਕੋਠੀ ਦੱਸਤਾ ਸਿੱਧੀ, ਹਨਾ?
ਹਾਂਜੀ, ਹਾਂਜੀ।
ਸਿੰਪਲ ਹੀ ਆ, ਤਾਂ ਸੌਖਾ ਹੀ ਆ।
ਹਾਂਜੀ।
ਅੱਛਾ, ਮੱਝ ਜਿਹੜੀ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਵੀਰੇ ਚੌਥਾ ਸੂਆ।
ਚੌਥਾ ਸੂਆ ਇਹਨੇ ਸੂਣਾ ਵਾ।
ਸੂਣਾ ਹੈ।
ਕਿੰਨੇ ਦਿਨ ਬਾਕੀ ਆ ਸੂਣ ਦੇ ਵਿੱਚ?
ਮੰਨ ਕੇ ਚਲੋ 5-7 ਦਿਨ ਲਊਗੇ ਜੀ।
ਸੁਭਾਅ ਦੀ ਵੀ ਠੰਡੀ ਬਹੁਤ ਆ, ਹਨਾ?
ਹਾਂਜੀ, ਹਾਂਜੀ।
5-4 ਦਿਨ ਲੈ ਜੂਗੀ।
ਹਾਂਜੀ।
ਅੱਛਾ, ਦੁੱਧ ਕਿੰਨਾ ਚੋ ਲੈਂਦਾ ਰਿਹਾ ਵੀਰੇ?
16 ਕਿਲੋ ਤਾਂ ਦਿੰਦੀ ਹੈ ਜੀ।
16 ਕਿਲੋ ਦੁੱਧ ਕੰਡੇ ਤੇ ਲਾ ਦਿੰਦੀ ਹੈ।
ਹਾਂਜੀ, ਹਾਂਜੀ।
ਕਿਆ ਬਾਤ ਆ ਵੀਰੇ। ਅੱਛਾ, ਐਤਕੀ ਕਿਹੜੇ ਸੀਮਨ ਤੋਂ ਫਿਰ ਇਹ ਗੱਭਣ ਕਰਾਤੀ ਵੀਰੇ?
ਐਤਕੀਂ ਤਾਂ ਡਾਇਰੈਕਟ ਕ੍ਰਾਸਿੰਗ ਹੈ ਜੀ।
ਡਾਇਰੈਕਟ ਕ੍ਰਾਸਿੰਗ ਹੈ।
ਹਾਂਜੀ।
ਠੀਕ ਹੈ ਬਾਈ, ਕਿਹੜੇ ਸਾਹਣ ਤੋਂ, ਨੀਲੀ ਰਾਵੀ ਦਾ ਕਿ ਆਪਣੇ ਇਲਾਕੇ ਦਾ ਹੀ ਹੈ ਇੱਥੋਂ?
ਹਾਂਜੀ, ਨੀਲੀ ਰਾਵੀ ਦਾ ਥੋੜਾ ਹੈਗਾ ਸੀ। ਹਾਂਜੀ, ਹਾਂਜੀ।
ਪਿੰਡ ਦਾ ਹੀ ਸਾਹਣ ਆ, ਠੀਕ ਹੈ ਬਾਈ, ਚੱਡ ਝੁੱਡ ਬਹੁਤ ਕੱਢਦੀ ਹੋਊਗੀ, ਹਨਾ?
ਪਿੰਡ ਦਾ ਹੀ ਸੀ। ਹਾਂਜੀ।
ਠੀਕ ਹੈ ਬਾਈ। ਅੱਛਾ, ਇੱਕ ਗੱਲ ਹੋਰ ਵੀ ਆ ਵੱਡੇ ਬਾਈ, ਮਾੜਾ ਸੀਲ ਵੀ ਬਹੁਤ ਆ, ਜਿਵੇਂ ਮਰਜ਼ੀ ਤੋਰੀ ਫਿਰਦਾ ਲੈ।
ਬਹੁਤ ਜ਼ਿਆਦਾ ਜੀ।
ਇਹਦਾ ਖਿੱਚਾ ਧੂਆ ਬਹੁਤ ਕਰਦੇ ਬਾਈ, ਜੋੜ ਆ ਅੱਗੇ ਉਧਰ ਨੂੰ ਨਾਲ ਜਾਈ ਮੈਂ। ਤੇ ਚੋ ਲਵੇ ਕੋਈ ਬੁੜੀ ਬੰਦਾ, ਕੋਈ ਹੱਥ ਉੱਤੇ ਕੋਈ?
ਕੋਈ ਚੱਕਰ ਹੀ ਨਹੀਂ ਗਾ।
ਕਿੰਨਾ ਟਾਈਮ ਦੁੱਧ ਪਿਆ ਜਾਂਦੀ ਨਵੇਂ ਦੁੱਧ ਹੋਣ ਤੋਂ ਬਾਅਦ, ਆਸ ਲੱਗਣ ਤੋਂ ਬਾਅਦ?
ਮਤਲਬ ਕਿ ਅਸੀਂ ਹੁਣ 2-2.5 ਮਹੀਨੇ ਹੋਏ ਆ ਛੱਡੀ ਨੂੰ।
ਦੋ, ਠੀਕ ਆ, ਠੀਕ ਆ ਬਾਈ, ਚੰਗੀ ਆ ਮੈਂਹ ਯਾਰ ਬਾਈ, ਹਨਾ?
ਹਾਂਜੀ।
ਮੈਂ ਤਾਰ ਤੇ ਨਾ ਪੈਰ ਰੱਖਣ ਦਿਓ, ਇੱਧਰ ਥਾਂ ਹੈਗਾ।
ਤੇ ਵਾਕਿਆ ਚੱਡ ਚੁੱਡ ਬਹੁਤ ਆ ਮੈਂਹ ਨੂੰ ਬਈ ਯਾਰ, ਹਨਾ। ਹਜੇ ਤਾਂ ਵਲ ਢਿੱਲਾ ਹੋਰ ਕੱਢ ਜੂ ਮੈਣ ਯਾਰ।
ਹਾਂਜੀ ਹਾਂਜੀ।
ਇਹਦਾ ਅਜੇ ਆਹ ਵਾਲ ਹਲੇ ਸਾਰੇ ਕੱਢਣੇ ਆ।
ਕੱਢਣੇ ਆ, ਠੀਕ ਆ।
ਗੱਲ ਸਾਡੇ ਕੋਲ ਚਾਰ ਮਈਆਂ।
ਹਾਂ, ਮਈਆਂ ਦੀਪ ਇੱਧਰ ਵੀ ਵਿਖਾ ਦੀ ਬਾਈ ਉਹਨਾਂ ਦੇ ਕੋਲੇ ਨਾ, ਪਿੱਛੇ ਮਾਰਦੀ ਕੈਮਰਾ, ਮਈਆਂ ਸਾਰੀਆਂ ਹੀ ਚੰਗੀਆਂ, ਕੋਈ ਮੈਂਹ ਵੀ ਮਾੜੀ ਨਹੀਂ ਰੱਖੀ ਬਾਈ। ਹਾਂ। ਬਾਬੂ ਇੱਥੇ ਰੱਖੀ, ਉਧਰ ਨੂੰ ਕਰਕੇ ਰੱਖੀ ਮੁੰਡਾ। ਰਹਿਣ ਬਸੇਰਾ ਚੰਗਾ ਹਨਾ ਬਈ ਮਈਆਂ ਦਾ। ਫਿਰ ਉਧਰ ਵੀ ਪੱਖਾ ਲਾਇਆ ਹੋਇਆ ਸਪੈਸ਼ਲ?
ਵੀ, ਹਾਂਜੀ।
ਦੋ ਲਾਏ ਕਿ ਇੱਕ ਹੀ ਲਾਏ?
ਉਧਰ ਇੱਕ ਹੀ ਵੱਡਾ ਜੀ।
ਵੱਡਾ ਹੀ ਆ, ਕਿਸੇ ਦਾ ਨਾ ਫਰਾਟੇ ਮਾਰ, ਮੱਛਰ ਤਾਂ ਨਹੀਂ ਨੇੜੇ ਆਉਂਦਾ ਨਾ?
ਨਹੀਂ, ਨਹੀਂ।
ਹਾਂ, ਮੱਛਰ ਮੇਰੇ ਭਾਵੇਂ ਉੱਡ ਜਾਂਦਾ ਨਾ, ਤੂਤ ਤੋਂ ਬਾਹਰ ਡਿੱਗਦਾ ਨਾ ਜਾ ਕੇ ਨਹੀਂ ਵਾ। ਨਹੀਂ ਠੀਕ ਆ ਬਾਈ ਯਾਰ। ਅੱਛਾ, ਹੁਣ ਵੀਰੇ ਇਹਦਾ ਮੁੱਲ ਫਿਰ?
ਮੁੱਲ ਬਈ ਫੋਨ ਤੇ ਕਰ ਲਾਂਗੇ।
ਹੈਂ?
ਫੋਨ ਤੇ।
ਜਾਇਜ਼ ਹੀ ਕਰੇਗਾ?
ਹਾਂਜੀ ਹਾਂਜੀ।
ਇਹ ਤਾਂ ਨਹੀਂ ਕਿ ਦੋ ਕਨਾਲਾਂ ਦੇ ਨਾਲ ਤੂੰ ਮੰਗ ਕੇ ਬਹਿ
ਨਹੀਂ, ਜਿਹੜਾ ਤੁਹਾਡਾ ਵੀਡੀਓ ਵੇਖ ਕੇ ਆਊਗਾ ਤੇ ਉਹਨੂੰ ਮਾਣ ਤਾਣ ਫੁੱਲ ਕਰਾਂਗੇ।
ਠੀਕ ਆ ਬਈ। ਫਿਰ ਵੀ ਜੇ ਮੰਨ ਲਾ ਇੱਕ ਗੱਲ ਤੁਸੀਂ ਮੇਰੇ ਭਰਾਵਾਂ ਨੂੰ, ਜਿੰਨੇ ਦਾ ਤੇਰਾ ਧੰਨ ਆ ਓਨੇ ਦਾ ਦੇ ਦੀ, ਠੀਕ ਆ?
ਠੀਕ ਹੈ ਬਾਈ।
ਹਾਂ, ਬਸ ਬਾਹਲਾ ਨਜਾਇਜ਼ ਨਾ ਲਈਂ। ਹਾਂ, ਆਪਦਾ ਹੱਕ ਰੱਖੀ ਨਾ ਤੇ ਅਗਲੇ ਦਾ ਖੋਈਂ ਨਾ ਬਸ, ਠੀਕ ਹੈ ਨਾ ਵੀਰੇ? ਤੇ ਇਹ ਮੈਂ ਜਿਵੇਂ ਹੁਣ ਮੰਨ ਲਾ ਕਰਮਾਂ ਵਾਲੀ ਨੇ ਜੇ ਕੋਈ ਲੈ ਜਾਵੇ, ਜਿਵੇਂ ਜਾ ਕੇ ਫੀਡ ਫੂਡ ਤੂੰ ਕਿਹੜੀ ਪਾਉਣਾ ਹੁੰਦਾ ਇਹਨੂੰ?
ਹਾਂਜੀ। ਫੀਡ ਤਾਂ ਜੀ ਆਹ ਜਾਂ ਤਾਂ ਮੈਕਸ ਆਪਦੀ ਵਗੈਰਾ ਪਾ ਕੇ ਜਾਂ ਕਾਰਗਿਲ ਵੀ ਵਰਤ ਲਈਦੀ ਆ।
ਕਾਰਗਿਲ ਵੀ ਸਾਰਾ ਕੁਝ ਖਾਂਦੀ ਪੀਂਦੀ ਪੂਰਾ?
ਖਾਂਦੀ ਪੀਂਦੀ ਕੋਈ ਚੱਕਰ।
ਮੰਨ ਲਾ ਵੀ ਵੱਢਦੀ ਪਾਵਾਂ, ਕਈ ਹੁੰਦਾ ਕਈ ਮਈਆਂ ਖਾਂਦੀਆਂ ਪੀਂਦੀਆਂ।
ਖਾਂਦੀ ਤਾਂ ਵਧੀਆ ਸਾਰਾ ਕੁਝ।
ਠੀਕ ਹੈ ਬਾਈ। ਬਸ ਠੀਕ ਆ ਬਾਈ। ਲੈ ਵੀ ਬਾਈ, ਹੁਣ ਨੰਬਰ ਦੱਸੀ ਕਰਾਂ ਦੀ ਮੈਨੂੰ।
98140 46629।
ਇੱਕ ਵਾਰੀ ਹੋਰ ਬੋਲ ਦੇ।
98140 46629।
ਠੀਕ ਆ। ਹੁਣ ਤੂੰ ਇਹ ਤਾਂ ਹੋ ਗਈ ਮੱਝ ਦੀ ਆਪਣੀ ਜਾਣਕਾਰੀ, ਹੈ ਨਾ?
ਹਾਂਜੀ, ਹਾਂਜੀ।
ਹੁਣ ਮੈਨੂੰ ਦੱਸ ਲੈਣ ਦੇ ਕਿ ਲੈ ਵੀ ਮਿੱਤਰੋ, ਤਿੰਨ ਥਣ ਇਹਦੇ ਕਾਲੇ ਆ ਤੇ ਇੱਕ ਗੁਲਾਬੀ, ਚਾਰੇ ਪੈਰਾਂ ਤੇ ਨਿਸ਼ਾਨ, ਮੱਥੇ ਸਿੱਧਾ ਪਟਾ, ਮਧਰੀ ਡੌਲ ਦੇ ਵਿੱਚ, ਵਜਨ ਵਜੂਦ ਵਾਲੀ ਗੋਲ ਮਟੋਲ ਮੈਂਹ ਆ। ਕਰਮਾਂ ਵਾਲੀ ਨੀਲੀ ਰਾਵੀ ਦੇ ਪੱਖ ਸਾਰੇ ਪੂਰੇ ਕਰਦੀ ਆ। ਸ਼ਾਂਤ ਸੁਭਾਅ ਬਹੁਤ ਆ, ਠੰਡੀ ਬਹੁਤ ਆ। ਵੇਖੋ ਤੁਸੀਂ, ਨਾ ਡਰ ਨਾ ਡੁੱਕਰ ਦੇ ਦਿਲ ਦੇ ਵਿੱਚ ਭੋਰਾ ਵੀ ਕਰਮਾਂ ਵਾਲੀ ਦੇ। ਭਲਾ ਬਗਾਨਾ ਬੰਦਾ ਖੜਾ ਨਹੀਂ ਤਾਂ ਮਈਆਂ ਨੇੜੇ ਨਹੀਂ ਆਉਣ ਦਿੰਦੀਆਂ, ਇਹਨੂੰ ਕੋਈ ਨਿੰਦ ਵਿਚਾਰ ਨਹੀਂ ਗੀ। ਬਾਕੀ ਬਈ ਇਹੋ ਜਿਹੀ ਮੈਂਹ ਹੁੰਦੀ ਆ ਨਾ ਜਿਹੜੀ, ਉਹ ਪੈਸੇ ਲਾਏ ਰਾਸ ਆ ਜਾਂਦੇ ਹੁੰਦੇ ਆ, ਕਿਉਂਕਿ ਠੰਡੀ ਮੈਂਹ ਮਿਲ ਜੇ, ਦੁੱਧ ਬੇਸ਼ੱਕ ਕਿਲੋ ਘੱਟ ਦੇ ਦੇ ਬਾਈ, ਉਹਦਾ ਨਜ਼ਾਰਾ ਵੱਖਰਾ ਹੀ ਕੁਝ ਹੁੰਦਾ ਵਾ। ਬਾਕੀ ਹੁਣ ਅਗਲੀ ਕਾਰਵਾਈ ਤੁਸੀਂ ਆਪ ਕਰ ਲਿਓ, ਤਸੱਲੀ ਇੱਕ ਪੱਖ ਤੋਂ ਤੁਸੀਂ ਆਪ ਆ ਕੇ ਕਰਿਓ। ਮੇਰਾ ਫਰਜ਼ ਆ ਵੀਡੀਓ ਦਿਖਾਉਣਾ, ਵੀਡੀਓ ਦੇ ਵਿੱਚ ਜਾਣਕਾਰੀ ਲੈ ਕੇ ਦੇਣਾ ਤੇ ਜਾਣਕਾਰੀ ਦੇ ਵਿੱਚ ਪਸ਼ੂ ਦੀ ਤਸੱਲੀ ਕਰਾਉਣਾ। ਹੁਣ ਬਾਈ ਦੇ ਨਾਲ ਇੱਕ ਗੱਲ ਹੋਰ ਕਰਨੀ ਭੁੱਲ ਚਲੀ ਬਾਈ, ਹੁਣ ਕੋਈ ਜੇ ਤੈਨੂੰ ਕੰਬਾਈਨਾਂ ਤੇ ਆਖੇ ਵੀ ਬਾਈ ਆ ਜਾ ਵੱਢਣ, ਅਸੀਂ ਤੇਰਾ ਨੰਬਰ ਲਿਖ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ, ਜ਼ਰੂਰ।
ਜਾਵੇਂਗਾ ਨਾ?
ਹਾਂਜੀ।
ਦੋ ਕੰਬਾਈਨਾਂ, ਇੱਕ ਉਧਰ ਤੇ ਇੱਕ ਉਧਰ ਹੈ।
ਹਾਂਜੀ, ਹਾਂਜੀ।
ਕਿਹੜੇ ਕਿਹੜਾ ਏਰੀਆ ਮੰਨ ਲਏਗਾ ਨੇੜੇ ਨੇੜੇ?
ਮੰਨ ਕੇ ਚੱਲੋ ਜੀ, ਹਜੇ ਜਿੰਨਾ ਚਿਰ ਸਾਡੇ ਕੰਮ ਨਹੀਂ ਚੱਲਦਾ, ਫ੍ਰੀ ਹੈ, ਮੰਨ ਕੇ 1-2 ਤਰੀਕ ਤੱਕ ਜਿੱਥੇ 50, 70, 100 ਕਿਲੋਮੀਟਰ ਦੇ ਘੇਰੇ।
ਹਾਂ, 50, 60, 70 ਕਿਲੋਮੀਟਰ ਦੇ ਘੇਰੇ ਦੇ ਵਿੱਚ ਮੰਨ ਲਾ ਵੀ ਮੋਗੇ, ਇੱਥੋਂ ਆਪਾਂ ਮੋਗਾ ਲਾ ਲਈਏ, ਇੱਧਰ ਨੂੰ ਸਾਦਿਕ ਲਾ ਲਈਏ, ਪਿਛਾਂ ਨੂੰ ਫਿਰੋਜ਼ਪੁਰ ਲਾ ਲਈਏ, ਹਨਾ, ਤੇ ਇੱਧਰ ਨੂੰ ਤਲਵੰਡੀ ਭਾਈ ਦੀ ਗੱਲ ਲਈਏ, ਤਲਵੰਡੀ ਜੀਰੇ ਦੀ ਵੀ ਮਾਰ ਮਾਰ ਲਾਂਗੇ, ਕੋਈ ਨਹੀਂ।
ਹਾਂਜੀ, ਹਾਂਜੀ,
ਹਾਂ, ਬਸ ਹੋਵੇ 5-10 ਕਿੱਲੇ ਨਾ ਹੋਵੇ, ਅੱਧਾ ਕਿੱਲੇ ਤੇ ਸੱਦੀ ਜਾਵੇ।
ਹਾਂਜੀ, ਉਹੀ ਨਾ ਜੀ, ਜ਼ਿਆਦਾ ਵਾਹਣ ਹੋਇਆ ਤਾਂ ਕੋਈ ਨਹੀਂ, 100 ਕਿਲੋਮੀਟਰ ਤੱਕ ਵੀ ਮਾਰ ਲਾਂਗੇ।
ਬਸ ਠੀਕ ਆ ਵੀ ਵਾਹਣ ਦੇ ਸਿਰ ਤੇ ਹੋਊਗਾ ਵੀ ਬਾਈ। ਬਾਕੀ ਬਾਈ ਸਾਰੀ ਗੱਲਬਾਤ ਤੁਹਾਨੂੰ ਕਰਾਤੀ ਆ। ਹੁਣ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਪਿੰਡ ਆ ਪੁਰਾਣੀ ਪਿਪਲੀ, ਜ਼ਿਲ੍ਹਾ ਵਾ ਫਰੀਦਕੋਟ।